ਫਿਰੋਜ਼ਪੁਰ ਵਿਚ ਹੋਏ ਤੀਹਰੇ ਕਤ/ਲ, ਆਕਾਸ਼ਦੀਪ ਸਿੰਘ ਜੋ ਇੱਕ ਸਪੋਰਟਸਮੈਨ ਕ੍ਰਿਕਟ ਦਾ ਖਿਡਾਰੀ ਸੀ। ਆਕਾਸ਼ ਆਪਣੇ ਪਿੱਛੇ ਆਪਣੀ ਘਰਵਾਲੀ, ਇੱਕ ਛੋਟੀ ਜਿਹੀ ਬੇਟੀ ਅਤੇ ਇੱਕ ਰੋਂਦੀ ਮਾਂ ਨੂੰ ਛੱਡ ਗਿਆ। ਆਕਾਸ਼ ਦੀ ਮਾਂ ਨੇ ਦੱਸਿਆ ਕਿ ਆਕਾਸ਼ ਨੂੰ ਮਾਰਨ ਵਾਲੇ ਉਸਦੇ ਬਾਪ ਨੂੰ ਆਪਣਾ ਉਸਤਾਦ ਮੰਨਦੇ ਸੀ। ਆਕਾਸ਼ ਦੇ ਤੁਰ ਜਾਣ ਪਿੱਛੋਂ ਮਾਂ, ਧੀ ਅਤੇ ਆਕਾਸ਼ ਦੀ ਘਰਵਾਲੀ ਦਾ ਰੋ-ਰੋ ਕੇ ਬੁਰਾ ਹਾਲ ਹੈ। ਕੌਣ ਲਵੇਗਾ ਇਹਨਾਂ ਦੀ ਸਾਰ? ਮਾਂ ਨੇ ਕਿਹਾ, ਸਾਡੇ ਬੱਚਿਆਂ ਦਾ ਨਹੀਂ ਸੀ ਕੋਈ ਕਸੂਰ, ਬੇਗੁਨਾਹ ਮਾਰਤਾ ਸਾਡੇ ਬੱਚਿਆਂ ਨੂੰ। ਮਾਂ ਨੇ ਪ੍ਰਸ਼ਾਸਨ ਤੇ ਵੀ ਸਵਾਲ ਖੜ੍ਹੇ ਕੀਤੇ ਕਿ ਫਿਰੋਜ਼ਪੁਰ ਰਹਿਣ ਜੋਗਾ ਨਹੀਂ ਰਹਿ ਗਿਆ। ਮਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਮੇਰੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਉਹਨਾਂ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਹਨ। ਆਕਾਸ਼ ਦੇ ਦਾਦਾ ਨੇ ਕਿਹਾ, ਅੱਜ ਮਾਹੌਲ 47 ਵਰਗਾ ਬਣ ਗਿਆ ਹੈ। ਉਸ ਸਮੇਂ ਕਿਰਪਾਨਾਂ ਨਾਲ ਵੱਢ ਟੁੱਕ ਕੀਤੀ ਜਾਂਦੀ ਸੀ ਅਤੇ ਅੱਜ ਕੱਲ੍ਹ ਸ਼ਰੇਆਮ ਗੋਲੀਆਂ ਮਾਰ ਕੇ ਬੰਦੇ ਨੂੰ ਮਾਰ ਦਿੱਤਾ ਜਾਂਦਾ ਹੈ। ਦਾਦਾ ਨੇ ਕਿਹਾ, ਫਿਰੋਜ਼ਪੁਰ ਦਾ ਮਾਹੌਲ ਬਹੁਤ ਮਾੜਾ ਹੋ ਗਿਆ ਹੈ। ਫਿਰੋਜ਼ਪੁਰ ਤੋਂ ਸੁਖਮੰਦਰ ਸਿੰਘ ਸਾਂਤ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਦੋਸਤੋ। ਬੜੀ ਮੰਦਭਾਗੀ ਹਾਲਾਤ ਨੇ ਅੱਜ ਜਿਹੜੇ ਫਿਰੋਜ਼ਪੁਰ ਦੇ ਵਿੱਚ ਇੱਕ ਘਟਨਾ ਘਟਦੀ ਆ, ਜਿਸ ਘਟਨਾ ਦੇ ਵਿੱਚ ਤੀਹਰਾ ਕਤਲ, ਤਿੰਨ ਜੀ ਜਿਹੜੇ ਨੇ ਉਹ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ। ਅੱਜ ਮੈਂ ਉਸ ਪਰਿਵਾਰ ਦੇ ਘਰ ਖੜ੍ਹਾ ਜਿਨ੍ਹਾਂ ਦਾ ਦੋਨੇ ਬੱਚੇ, ਇੱਕ ਤਾਂ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ, ਦੂਸਰਾ ਹਸਪੀਟਲ ਦੇ ਵਿੱਚ ਅੱਜ ਆਪਣੀ ਜ਼ਿੰਦਗੀ ਦੇ ਨਾਲ ਜੰਗ ਲੜਦਾ ਪਿਆ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਰੱਬ ਕਿਰਪਾ ਕਰੇ, ਉਸ ਬੱਚੇ ਨੂੰ ਸਹੀ ਸਲਾਮਤ ਤੇ ਤੰਦਰੁਸਤੀ ਲੈ ਕਰਕੇ ਘਰ ਵਾਪਸ ਆਵੇ। ਆਕਾਸ਼ਦੀਪ ਸਿੰਘ ਜਿਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਇੱਕ ਲੜਕੀ ਦਾ ਕਤਲ ਹੁੰਦਾ ਹੈ। ਤੇ ਦੇਖੋ ਕਿੱਡੀ ਵੱਡੀ ਇਹ ਘਟਨਾ ਹੈ, ਕਿੱਡੀ ਸਾਰੇ ਅੱਜ ਸੰਸਾਰ ਦੇ ਵਿੱਚ ਮਾਤਮ ਛਾਇਆ ਪਿਆ ਹੈ। ਜਿਨ੍ਹਾਂ ਨੇ ਵੀ ਇਸ ਚੀਜ਼ ਨੂੰ ਦੇਖਿਆ ਜਾਂ ਸੁਣਿਆ, ਉਹ ਉੱਥੇ ਹੀ ਖੜ੍ਹ ਗਏ ਨੇ। ਉਹਨਾਂ ਤੋਂ ਇਹ ਸਾਰਾ ਕੁਝ ਦੇਖਿਆ ਨਹੀਂ ਗਿਆ, ਕਿਉਂਕਿ ਚਿੱਟੇ ਦਿਨੀਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਣਾ, ਇਹ ਬੜਾ ਵੱਡਾ ਇੱਕ ਸਵਾਲੀਆ ਚਿੰਨ੍ਹ ਹੈ ਪ੍ਰਸ਼ਾਸਨ ਦੇ ਉੱਤੇ। ਪ੍ਰਸ਼ਾਸਨ ਬੜੇ ਵੱਡੇ ਦਾਅਵੇ ਕਰਦਾ ਹੈ ਕਿ ਅਸੀਂ ਸੀਸੀਟੀਵੀ ਕੈਮਰੇ ਲਾ ਕੇ ਸਾਡੀ ਨਿਗਰਾਨੀ ਦੇ ਵਿੱਚ ਹੈ, ਸਾਰੇ ਨੂੰ ਅਸੀਂ ਕੈਪਚਰ ਕਰ ਲਿਆ, ਹੁਣ ਜੁਰਮ ਕ੍ਰਾਈਮ ਨੂੰ ਠੱਲ੍ਹ ਪਾਈ ਜਾ ਸਕਦੀ ਹੈ। ਪਰ ਅੱਜ ਇੱਥੋਂ ਅਸਲੀਅਤ ਪਤਾ ਲੱਗਦੀ ਹੈ ਕਿ ਪ੍ਰਸ਼ਾਸਨ ਦੀ ਨਲਾਇਕੀ ਕਿੰਨੀ ਕੁ ਹੈ। ਅੱਜ ਮੈਂ ਉਸ ਪਰਿਵਾਰ ਦੇ ਨਾਲ ਮਿਲਾਉਣ ਵਾਸਤੇ ਆਇਆ ਆ, ਉਹਨਾਂ ਦੀ ਮਾਤਾ ਤੇ ਉਹਨਾਂ ਦੀ ਧਰਮ ਪਤਨੀ ਤੇ ਬੇਟੀ। ਅੱਜ ਉਹ ਨੇ, ਦੇਖੋ, ਬੜਾ ਵੱਡਾ ਦੁੱਖ ਹੈ ਕਿ ਜਿਹਨੂੰ ਸਹਿਣਾ ਬੜਾ ਔਖਾ ਹੈ। ਸੋ ਮੈਂ ਇੱਕੋ ਚੀਜ਼ ਕਹਾਂਗਾ ਕਿ ਮੈਨੂੰ ਕੱਲ੍ਹ ਹੀ ਇੱਕ ਫੋਨ ਆਉਂਦਾ ਹੈ ਕੈਨੇਡਾ ਤੋਂ ਉਹ ਕਹਿੰਦਾ ਕਿ ਮੇਰਾ ਮਨ ਸੀ ਕਿ ਮੈਂ ਇੱਥੇ ਆ ਕੇ ਬਿਜ਼ਨਸ ਕਰਾਂ, ਕੋਈ ਨਾ ਕੋਈ ਇੱਥੇ ਆਣ ਕੇ ਕਾਰੋਬਾਰ ਆਪਣਾ ਤੋਰਾਂ, ਪਰ ਅੱਜ ਇਹ ਹਾਲਾਤ ਨੂੰ ਦੇਖ ਕੇ ਉਹ ਕਹਿੰਦਾ ਕਿ ਮੇਰਾ ਇੱਕ ਛੋਟਾ ਭਰਾ ਹੈ, ਉਹਨੂੰ ਵਾਪਸ ਮੰਗਵਾ ਲਿਆ ਕਿ ਤੂੰ ਵੀ ਇੱਧਰ ਭਰਾਵਾ ਆ ਜਾ, ਇੱਥੇ ਬਿਜ਼ਨਸ ਨਹੀਂ ਚੱਲ ਸਕਦਾ। ਸੋ ਸਰਕਾਰ ਨੂੰ ਵੀ ਮੈਂ ਗੁਹਾਰ ਕਰਾਂਗਾ ਕਿ ਆਪਣੀਆਂ ਬਿਆਨਬਾਜ਼ੀਆਂ ਤੋਂ ਉੱਠ ਕੇ ਇਸ ਪੰਜਾਬ ਨੂੰ, ਕਿਸੇ ਸ਼ਾਇਰ ਦੇ ਬੋਲ ਨੇ, ਇਸ ਉਜੜ ਰਹੇ ਪੰਜਾਬ ਨੂੰ ਬਚਾਉਣ ਵਾਲਾ ਕੌਣ? ਕਿਹੜਾ ਹੈ ਪੰਜਾਬ ਨੂੰ ਬਚਾਉਣ ਵਾਲਾ? ਅੱਜ ਕੋਈ ਬੱਚੇ ਇੱਥੇ ਸੇਫ ਨੇ? ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਬੰਦੇ ਦੀ ਜਿਹੜੀ ਵੈਲਿਊ ਅੱਜ ਇੱਕ ਕੁੱਤੇ ਦੇ ਬਰਾਬਰ ਨਹੀਂ ਰਹਿ ਗਈ। ਕ੍ਰਾਈਮ ਦੇ ਵਿੱਚ ਅੱਜ ਇਸ ਸ਼ਹਿਰ ਦਾ ਜੇ ਨਾਮ ਜਾਣੀਏ ਤਾਂ ਫਿਰੋਜ਼ਪੁਰ ਨੂੰ ਜਿਹੜਾ ਜਾਣਿਆ ਜਾਏਗਾ, ਸਭ ਤੋਂ ਵੱਡਾ ਖੌਫਨਾਕ ਸ਼ਹਿਰ ਬਣ ਚੁੱਕਾ ਹੈ, ਖੌਫਨਾਕ। ਇੱਥੇ ਆਉਣ ਤੋਂ ਵੀ ਲੋਕ ਡਰਦੇ ਨੇ। ਸੋ ਅੱਜ ਉਹ ਮਾਂ, ਜਿਸ ਮਾਂ ਦਾ ਪੁੱਤ ਤੁਰ ਗਿਆ ਹੈ, ਉਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਮੇਰੇ ਬੱਚੇ ਨੂੰ ਇਨਸਾਫ ਮਿਲੇ। ਮੇਰੇ ਬੱਚੇ ਦੀ ਛੋਟੀ ਜਿਹੀ ਬੱਚੀ, ਉਹਨਾਂ ਨੂੰ ਫਾਂਸੀ ਲੱਗ ਜਾਵੇ, ਉਹਨਾਂ ਨੂੰ ਫਾਂਸੀ ਸਰਕਾਰ ਲਾਵੇ, ਉਹਨਾਂ ਨੂੰ ਛੱਡ ਦਿੰਦੀ ਸਰਕਾਰ। ਸਰਕਾਰ ਉਹਨਾਂ ਨੂੰ ਅੱਖਾਂ ਦੇ ਸਾਹਮਣੇ ਮਾਰੇ, ਬੇਨਿਆਏ ਨਾ ਫੜਨ, ਜਿਨ੍ਹਾਂ ਨੇ ਮਾਰਿਆ ਉਹਨਾਂ ਨੂੰ ਮਾਰੇ ਸਰਕਾਰ।
ਅਸਲ ਕਾਰਨ ਕੀ ਹੈ? ਕੀ ਕਾਰਨ? ਦੇਖੋ, ਤੁਹਾਡਾ ਬੱਚਾ ਇੱਥੇ ਵਿਚਰਦਾ ਸੀ, ਇੱਕ ਸਪੋਰਟਸਸ਼ਿਪ ਸੀ, ਇੱਕ ਸਾਰਾ ਕੁਝ ਸੀ ਉਹ।
ਮੇਰੇ ਬੱਚੇ ਦੀ ਮੇਰੇ ਬੱਚੇ ਦੀ ਕਿਸੇ ਨਾਲ ਲਾਗ ਡਾਟ ਨਹੀਂ ਸੀ। ਉਹਨਾਂ ਦੇ ਨਾਲ ਗਿਆ ਸੀ, ਵਿਆਹ ਕਹਿਣ ਚੱਲੇ ਸੀ ਟਿੱਬੀ ਪਿੰਡ। ਕਹਿੰਦੇ ਵੀਰੇ ਸਾਨੂੰ ਕਾਰ ਨਹੀਂ ਚਲਾਉਣੀ ਆਉਂਦੀ। ਉਹ ਕਹਿੰਦੀ ਵੀਰੇ ਆ ਜਾਓ ਤੁਸੀਂ ਨਾਲ, ਦੀਦੀ ਕੋਲ ਜਾਣਾ ਵਿਆਹ ਕਹਿਣ। ਵਿਆਹ ਕਹਿਣ ਗਏ ਸੀ, ਉਹਨਾਂ ਉੱਥੇ ਹੀ ਚੱਲੀਓ ਚੱਲੀਓ ਕਰਤੇ। ਉਹਨਾਂ ਨੇ ਕਾਰ ਨੂੰ ਘੇਰਾ ਪਾ ਲਿਆ। ਮੇਰੇ ਪੁੱਤ ਨੂੰ ਤਾਂ ਬਖਸ਼ ਦਿੰਦੇ, ਉਹ ਵੀ ਮਾਵਾਂ ਦੇ ਪੁੱਤਰ ਸੀ ਜਿਹੜੇ ਮਾਰੇ ਨੇ। ਜਿਹਦਾ ਵਿਆਹ ਸੀ ਉਹਨੂੰ ਵੀ ਮਾਰਤਾ। ਉਹ ਕਹਿੰਦੀ ਕਾਸ਼ ਦੀ ਨਿੱਕੀ ਜਿਹੀ ਬੇਟੀ ਏ, ਵੀਰੇ ਇਹਨੂੰ ਛੱਡ ਦੋ। ਕਾਸ਼ ਦੇ ਗੋਲੀ ਸਿਰ 'ਚ ਮਾਰੀ। ਮੇਰਾ ਕਾਸ਼ ਨਹੀਂ ਆਉਣਾ। ਮੇਰਾ ਵੱਡਾ ਬੇਟਾ ਗਿਆ ਬਚਾਉਣ, ਉਹਨੂੰ ਵੀ ਮਾਰਤੀ। ਉਹਨੂੰ 6 ਗੋਲੀਆਂ ਮਾਰੀਆਂ, ਉਹ ਲੁਧਿਆਣੇ ਹਸਪਤਾਲ ਪਿਆ। ਸਰਕਾਰ ਸਾਡੀ ਮਦਦ ਕਰੇ, ਸਾਨੂੰ ਇਨਸਾਫ ਦਵਾਵੇ, ਸਾਨੂੰ ਇਨਸਾਫ ਦਵਾਵੇ, ਸਾਨੂੰ ਇਨਸਾਫ।
ਸੋ ਮਾਂ, ਦੇਖੋ, ਦਰਦ ਬਹੁਤ ਜ਼ਿਆਦਾ ਹੈ ਸੱਚ ਵਿੱਚ। ਜਿਸ ਮਾਂ ਦਾ ਪੁੱਤ ਤੁਰ ਜਾਵੇ ਨਾ, ਇਹ ਮਾਪੇ ਹੀ ਜਾਣਦੇ ਨੇ ਕਿ ਮਾਪਿਆਂ ਲਈ ਦੁੱਖ ਕੀ ਆ। ਇੱਕ ਜਵਾਨ, ਇੱਕ ਸਪੋਰਟਸਮੈਨ ਸੀ, ਇੱਕ ਖਿਡਾਰੀ ਸੀ। ਇਹ ਜਿਹੜਾ ਇਹਨਾਂ ਦਾ ਫਾਦਰ ਹੈ, ਉਹ ਆਪਣਾ ਜਿੰਮ ਉਹ ਲੋਕਾਂ ਨੂੰ ਟ੍ਰੇਨ ਕਰਦਾ ਹੈ, ਬੜਾ ਵੱਡਾ ਇੱਕ ਸਪੋਰਟਸਮੈਨ ਹੈ। ਫਾਦਰ ਵੀ, ਉਹਨਾਂ ਦੇ ਬੱਚੇ ਵੀ ਸਪੋਰਟਸਮੈਨ ਸੀ, ਚਾਹੁੰਦੇ ਸੀ ਕਿ ਜ਼ਿੰਦਗੀ ਨੂੰ, ਦੇਖੋ, ਇੱਕ ਪਾਸੇ ਸਰਕਾਰ ਦਾਅਵੇ ਕਰਦੀ ਆ ਕਿ ਬੱਚਿਆਂ ਨੂੰ ਇਸ ਲਾਈਨ ਵਾਲੇ, ਸਪੋਰਟਸ ਵਾਲੇ ਪਾਸੇ ਲੈ ਕੇ ਆਓ, ਦੂਜੇ ਪਾਸੇ ਜਿਹੜੇ ਸਪੋਰਟਸ ਪਾਸੇ ਆਉਂਦੇ ਨੇ, ਉਹਨਾਂ ਨੂੰ ਮਾਰ ਕੇ ਕਤਲ ਕਰ ਦਿੱਤਾ ਹੈ।
ਸ਼ੀਸ਼ ਚੋਪੜੇ ਨੇ ਕੋਈ ਗੱਲ ਕਰਨੀ ਸੀ ਨਾ, ਸ਼ੀਸ਼ ਚੋਪੜਾ ਇਹਨਾਂ ਨੂੰ ਉਸਤਾਦ ਕਹਿੰਦਾ ਸੀ, ਮੇਛੇ ਭਾਜੀ ਤੁਹਾਡੇ ਬੱਚੇ ਨਹੀਂ ਮੇਰੇ ਬੱਚੇ ਨੇ। ਸ਼ੀਸ਼ ਚੋਪੜਾ ਬਹਿ ਕੇ ਸਾਡੇ ਨਾਲ ਗੱਲ ਕਰਦਾ, ਮਾਤਾ ਕਾਸ਼ ਦਾ ਕੀ ਗੁਨਾਹ, ਮੈਂ ਆਪੇ ਆਪਦੇ ਬੱਚੇ ਨੂੰ ਕਹਿੰਦੀ। ਕਾਸ਼ ਕੀ ਸਹਾਰੇ ਸੀ, ਦਾਦੇ ਦੀ ਸਪੋਰਟ ਕਰਦੇ ਸੀ, ਦਾਦੇ ਦਾ ਸਹਾਰਾ ਸੀ ਕਾਸ਼। ਕਾਸ਼ ਕਹਿੰਦਾ ਸੀ ਬਾਪੂ ਭਾਊ ਕਿਵੇਂ ਹੈ? ਅੱਜ ਭਾਊ ਕੌਣ ਕਹੇਗਾ ਦਾਦੇ ਨੂੰ? ਦਾਦੇ ਨੂੰ ਭਾਊ ਕੌਣ ਕਹੇਗਾ? ਭਾਊ ਕਿਵੇਂ ਹੈ? ਦਾਦਾ ਵੀ ਡਾਵਾਂ ਡੋਲ ਏ ਦਾਦਾ।
ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਜਗੀਰ ਸਿੰਘ।
ਆਕਾਸ਼ ਕੀ ਲੱਗਦਾ ਸੀ ਤੁਹਾਡਾ?
ਪੋਤਰਾ ਹੀ ਮੇਰਾ।
ਤੇ ਇਹ ਜੋ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਸਾਡਾ ਕਿਸੇ ਨਾਲ ਦੁੱਖ ਨਹੀਂ ਸੀ, ਕੁਛ ਨਹੀਂ ਸੀ। ਸਾਡੇ ਪੁੱਤ ਨੇ ਨਜਾਇਜ਼ ਮਾਰੇ ਗਏ।
ਇਹ ਕਿਸ ਕਾਰਨ ਕਰਕੇ ਕਿਉਂ ਮਾਰ ਦਿੱਤੇ ਗਏ, ਕਾਰਨ ਕੀ? ਐਡੀ ਵੱਡੀ ਘਟਨਾ।
ਉਹ ਤਾਂ ਕਿਸੇ ਦੀ ਗੱਡੀ ਚਲਾਉਂਦਾ ਸੀ ਉਹਨਾਂ ਦੀ, ਤੇ ਵਿਆਹ ਸੀ ਉਹਨਾਂ ਦਾ, ਤੇ ਉਹਨਾਂ ਨਾਲ ਗੱਡੀ ਚਲਾ ਕੇ ਚੱਲਿਆ ਸੀ। ਗੱਡੀ ਵੀ ਉਹਨਾਂ ਦੀ ਸੀ ਤੇ ਉਹ ਚੱਲੇ ਹਨ ਤੇ ਅੱਗੋਂ ਘੇਰਾ ਪਾ ਕੇ ਉਹਨਾਂ ਅੱਗੋਂ ਪਿੱਛੋਂ ਘੇਰਾ ਪਾ ਕੇ ਤੇ।
ਸਾਨੂੰ ਸੁਣਨ ਦੇ ਵਿੱਚ ਆਇਆ ਆਕਾਸ਼ ਜਾਂ ਜਿਹੜਾ ਤੁਹਾਡਾ ਦੂਸਰਾ ਕੈਪਟਨ ਪੋਤਰੇ ਨੇ, ਉਹ ਖਿਡਾਰੀ ਵੀ ਸੀ, ਖੇਡਦੇ ਵੀ ਸੀ।
ਹਾਂਜੀ, ਉਹ ਖਿਡਾਰੀ ਸੀ ਕ੍ਰਿਕਟ ਦਾ।
ਅੱਛਾ ਜੀ।
ਹਾਂਜੀ।
ਤੋ ਸਰਕਾਰ ਨੂੰ ਕੀ ਅਪੀਲ ਕਰੋਗੇ, ਜਿੱਦਾਂ ਇਦਾਂ ਮਾਰ ਕੇ ਖਤਮ ਕਰ ਦਿੱਤਾ, ਇਹ ਰਹਿਣ ਜੋਗਾ ਸ਼ਹਿਰ ਰਹਿ ਗਿਆ?
ਸਾਨੂੰ ਤਾਂ ਇਨਸਾਫ ਹੋਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਹ ਪਤਾ ਹੈ ਕਿੰਨਾ ਨੇ ਮਾਰਿਆ, ਕਿੰਨਾ ਦੀ ਇਹ ਸਾਰੀ ਸਾਜ਼ਿਸ਼ ਹੈ?
ਸਾਨੂੰ ਇਸ ਗੱਲ ਦਾ ਨਹੀਂ ਪਤਾ ਕਿਹੜਾ ਮਾਰ ਗਿਆ ਤੇ ਕਿਹੜਾ ਨਹੀਂ ਮਾਰ ਗਿਆ। ਅਸੀਂ ਤਾਂ ਵੇਖਿਆ ਕੋਈ ਨਹੀਂ, ਵੇਖਿਆ ਤਾਂ ਉਹਨਾਂ ਹੀ ਆ ਜਿਹੜੇ ਜਿਹੜੇ ਕੋਲ ਸਨ, ਜਿਨ੍ਹਾਂ ਨੂੰ ਮਾਰਿਆ ਗਿਆ, ਉਹਨਾਂ ਦੇ ਇੱਕ ਵਾਰੀ ਤਾਂ ਵੇਖਿਆ ਹੀ ਨਹੀਂ।
ਸੋ ਤੁਸੀਂ ਬੜੀ ਵੱਡੀ ਲੰਮੀ ਉਮਰ ਹੰਢਾਈ ਹੈ, ਕਦੀ ਇਦਾਂ ਦਾ ਤੁਹਾਡੇ ਅੱਗੇ ਵੀ ਅੱਖਾਂ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੇ ਹਾਲਾਤ ਆਏ ਨੇ?
ਨਹੀਂ, ਕੋਈ ਹਾਲਾਤ ਨਹੀਂ ਆਇਆ ਜਦੋਂ ਦਾ ਫਿਰੋਜ਼ਪੁਰ ਦੇ ਵਿੱਚ ਹਾਲਾਤ ਵੇਖਣ ਰਹੇ ਹਾਂ।
ਸਾਡੇ ਬਜ਼ੁਰਗ ਦੱਸਦੇ ਨੇ ਕਿ 47 ਦੇ ਵਿੱਚ ਇਦਾਂ ਦੇ ਕੁਝ ਦਿਨ ਸੀ, ਉਹ ਯਾਦ ਆਉਂਦੇ ਨੇ ਦਿਨ ਤੁਹਾਨੂੰ?
47 ਵਾਲਾ ਤਾਂ ਵੱਢ ਫੱਟ ਹੁੰਦੀ ਸੀ, ਉਦੋਂ ਤਾਂ ਕਿਰਪਾਨਾਂ ਦੀ ਲੜਾਈ ਸੀ, ਬਰਛਿਆਂ ਦੀ ਲੜਾਈ ਸੀ, ਮਾਰ ਦਿੰਦੇ ਹਨ।
ਤੁਹਾਨੂੰ ਲੱਗਦਾ ਕਿ ਅੱਜ ਵੀ ਹਾਲਾਤ ਉਦਾਂ ਦੇ ਬਣਦੇ ਜਾ ਰਹੇ?
ਇਹ ਉਹਦੇ ਨਾਲ ਹੀ ਵੱਧ ਗਏ ਨੇ, ਉਹਦੇ ਨਾਲੋਂ ਵੀ ਵੱਧ ਗਏ ਨੇ। ਉਹ ਤਾਂ ਬਖਸ਼ ਦਿੰਦੇ ਹਨ, ਉਹ ਬਖਸ਼ਦੇ ਕੋਈ ਨਹੀਂ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਸਰਕਾਰ ਨੂੰ ਤਾਂ ਚਾਹੀਦਾ ਨੱਥ ਪਾਉਣੀ ਚਾਹੀਦੀ ਇਹਨਾਂ ਨੂੰ।
ਮੁਸਕਾਨ।
ਮੁਸਕਾਨ, ਕੀ ਲੱਗਦੇ ਸੀ ਆਕਾਸ਼ ਤੁਹਾਡੇ?
ਮੇਰਾ ਘਰ ਵਾਲਾ ਸੀ।
ਅੱਛਾ, ਤੇ ਦੇਖੋ ਜਿੱਦਾਂ ਮਾਰ ਕੇ, ਇਦਾਂ ਗੋਲੀਆਂ ਦੇ ਮਾਰ ਕੇ ਇਦਾਂ ਬੁਰੇ ਹਾਲਾਤ ਕਰਕੇ ਗਏ ਨੇ, ਕਿ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ?
ਬਸ ਇਹੀ ਕਹਿਣਾ, ਜਿਵੇਂ ਮੇਰੇ ਘਰ ਵਾਲੇ ਨੂੰ ਮਾਰਿਆ ਐਵੇਂ ਹੀ ਉਹਨਾਂ ਨੂੰ ਮਾਰਿਆ ਜਾਵੇ ਖਿਲਾਰ ਕੇ। ਸਾਨੂੰ ਇਨਸਾਫ ਚਾਹੀਦਾ ਨਾ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੀ ਇਕੱਲੀ ਕੁੜੀ ਹੈ ਇੱਕੋ ਹੀ। ਮੈਂ ਰੱਬਾ, ਇਹੀ ਅਪੀਲ ਕਰਦੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ ਨੂੰ ਉਵੇਂ ਹੀ ਸਜ਼ਾ ਦਿੱਤੀ ਜਾਵੇ, ਜਿਵੇਂ ਮੇਰੇ ਬੰਦੇ ਨੂੰ ਮਾਰਿਆ ਉਵੇਂ ਉਹਨਾਂ ਨੂੰ ਵੀ ਮਾਰਿਆ ਜਾਵੇ।
ਸਰਕਾਰ ਨੂੰ ਅਪੀਲ ਕੀ ਕਰਦੇ ਹੋ? ਹਾਲਾਤ ਬੜੇ ਬਦਤਰ ਨੇ ਕਿ ਬੜਾ ਇੱਕ ਮਾਤਮ ਛਾਇਆ ਹੋਇਆ ਹੈ ਸਾਰੇ ਫਿਰੋਜ਼ਪੁਰ ਦੇ ਨੇ। ਜਿੱਥੇ ਜਿੱਥੇ ਵੀ ਜਿਸ ਨੇ ਇਸ ਘਟਨਾ ਨੂੰ ਦੇਖਿਆ ਜਾਂ ਵੇਖਿਆ ਨਾ, ਉਹ ਅਸਲ ਦੇ ਵਿੱਚ ਬੜਾ ਉਹਨਾਂ ਨੂੰ ਇਸ ਸ਼ਹਿਰ ਦੇ ਵਿੱਚ ਰਹਿਣਾ ਔਖਾ ਹੋ ਰਿਹਾ ਹੈ ਬੜਾ ਜ਼ਿਆਦਾ। ਸੋ ਮੈਂ ਵੀ ਆਪਣੇ ਵੱਲੋਂ ਅਪੀਲ ਕਰਾਂਗਾ ਸਰਕਾਰ ਨੂੰ ਕਿ ਉਹਨਾਂ ਅਸਲ ਦੇ ਵਿੱਚ ਉਹਨਾਂ ਬੱਚਿਆਂ ਨੂੰ ਇਨਸਾਫ ਮਿਲੇ, ਉਹਨਾਂ ਗੁਨੇਗਾਰਾਂ ਨੂੰ, ਕਿਉਂਕਿ ਨਹੀਂ ਤਾਂ ਇਸ ਸ਼ਹਿਰ ਦੇ ਵਿੱਚ ਕਿਸੇ ਨੇ ਰਹਿਣ ਨਹੀਂ ਆਉਣਾ। ਇਹ ਸ਼ਹਿਰ ਇੱਕ ਜੁਰਮ ਦੀ ਦੁਨੀਆ ਦਾ ਨੰਬਰ 1 ਸ਼ਹਿਰ ਬਣ ਗਿਆ ਹੈ। ਇੱਥੇ ਦਿਨ ਰਾਤ ਕ੍ਰਾਈਮ ਹੋ ਰਹੇ ਨੇ, ਲੁੱਟਾਂ ਹੋ ਰਹੀਆਂ ਨੇ, ਖੋਹਾਂ ਹੋ ਰਹੀਆਂ ਨੇ, ਸ਼ਰੇਆਮ ਕਾਪੇ ਮਾਰ ਕੇ ਵੱਢ ਦਿੱਤੇ ਜਾਂਦੇ ਨੇ, ਉਹਨਾਂ ਨੂੰ ਨਾਲ ਖੋਹਿਆ ਜਾਂਦਾ, ਸ਼ਰੇਆਮ ਫਾਇਰਿੰਗ ਕਰਕੇ ਬੰਦੇ ਮਾਰ ਦਿੱਤੇ ਜਾਂਦੇ ਨੇ, ਕਿਸੇ ਦਾ ਕੁਝ ਨਹੀਂ ਜੇ ਬਣਦਾ। ਸੋ ਮੈਂ ਪ੍ਰਸ਼ਾਸਨ ਨੂੰ ਤੇ ਮਾਨ ਸਰਕਾਰ ਨੂੰ ਇੱਕ ਚੀਜ਼ ਕਹਾਂਗਾ ਕਿ ਜੇ ਇਸ ਸ਼ਹਿਰ ਨੂੰ, ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਦੇਖਿਆ ਨਾ, ਤਾਂ ਥੋੜ੍ਹਾ ਜਿਹਾ ਧਿਆਨ ਤੁਸੀਂ ਇਸ ਵੱਲ ਵੀ ਮਾਰੋ, ਤਾਂ ਜੋ ਇਹ ਸ਼ਹਿਰ, ਇਹ ਸਾਡੇ ਜਿਹੜਾ ਪੰਜਾਬ, ਰੰਗਲਾ ਪੰਜਾਬ, ਉਹ ਰਹਿਣ ਜੋਗਾ ਹੋ ਜਾਵੇ। ਨਹੀਂ ਤਾਂ ਇੱਥੇ ਕਿਸੇ ਨੇ ਵੀ ਵਸਣਾ ਨਹੀਂ। ਇਹ ਜੰਗਲ ਰਾਜ ਬਣ ਚੁੱਕਾ ਹੈ, ਗੁੰਡਾ ਰਾਜ ਇੱਥੇ ਹੋ ਚੁੱਕਾ ਹੈ। ਸੋ ਮੈਂ ਸੁਖਮੰਦਰ ਸਿੰਘ ਸ਼ਾਂਤ, ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।